ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਪਿਓਰ ਦਾ ਦੁਪੱਟਾ ਜੀ ਡਾਈ ਕਰਾਂਗੇ, ਡਿਜ਼ਾਈਨ ਦੇਵਾਂਗੇ ਅੱਜ ਇਹਨੂੰ ਜੀ। ਇਹ ਆਪਣੇ ਕੋਲ ਪੁਰਾਣਾ ਦੁਪੱਟਾ ਪਿਆ ਸੀਗਾ ਡਾਈ ਹੋਇਆ ਹੋਇਆ ਸਕਿਨ ਕਲਰ ਦਾ ਜੀ। ਹੁਣ ਜੀ ਆਪਾਂ ਇਹਨੂੰ ਡਿਜ਼ਾਈਨ ਕਰਾਂਗੇ। ਇੱਕ ਭੈਣ ਦਾ ਕਮੈਂਟ ਸੀਗਾ ਵੀ ਦੀਦੀ ਤੁਸੀਂ ਵਾਈਟ ਦੁਪੱਟੇ ਤੋਂ ਹਟ ਕੇ ਨਾ ਕੋਈ ਹੋਰ ਕਲਰ 'ਚ ਦੁਪੱਟੇ ਨੂੰ ਡਾਈ ਕਰਕੇ ਦਿਖਾਓ। ਆਪਾਂ ਜੀ ਉਹ ਕਮੈਂਟ ਨੂੰ ਧਿਆਨ ਵਿੱਚ ਰੱਖਦੇ ਹੋਏ ਨਾ ਦੁਪੱਟਾ ਡਾਈ ਕਰਾਂਗੇ ਜੀ। ਇਹ ਆਪਾਂ ਜੀ ਦੁਪੱਟਾ ਸੂਟ ਨਾਲ ਮੈਚ ਕਰਾਂਗੇ। ਇਹ ਦੁਪੱਟੇ ਤੇ ਜੀ ਆਪਾਂ ਨੇ ਨੀਚੋਂ ਬਾਰਡਰ ਕਰਨਾ ਹੈਗਾ, ਦੋਨੇ ਸਾਈਡਾਂ ਤੋਂ ਨੀਚੇ ਵਾਲਾ ਬਾਰਡਰ ਕਰਨਾ ਜੀ, ਫੋਰ ਸਾਈਡ ਬਾਰਡਰ ਨਹੀਂ ਕਰਨਾ। ਉਹਦੇ ਬਾਰੇ ਦੱਸਾਂਗੇ ਵੀ ਅਸੀਂ ਕਿੱਦਾਂ ਕਰਦੇ ਆਂਗੇ। ਇਹ 'ਚ ਜੀ ਆਪਾਂ ਨਵਾਂ ਡਿਜ਼ਾਈਨ ਪਾਵਾਂਗੇ, ਸੂਟ ਨਾਲ ਮੈਚ ਕਰਦਾ ਜੀ, ਤੇ ਦੋ ਕਲਰ ਹੋ ਜਾਣਗੇ ਜੀ ਇਹਦੇ। ਇਹ ਦੁਪੱਟੇ ਨੂੰ ਡਾਈ ਕਰਨ ਲਈ ਜੀ ਬਾਹਲੀ ਮਿਹਨਤ ਦੀ ਵੀ ਨਹੀਂ ਲੋੜ ਪੈਂਦੀ, ਬਹੁਤ ਛੇਤੀ ਡਾਈ ਹੋ ਜਾਂਦਾ ਹੈਗਾ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਣਾ। ਇੱਕ ਭੈਣ ਦਾ ਕਮੈਂਟ ਸੀਗਾ ਵੀ ਦੀਦੀ ਤੁਸੀਂ ਸੂਟ ਨਾਲ ਦਾ ਕਲਰ ਮੈਚ ਕਰਕੇ ਦਿਖਾਓ। ਹੁਣ ਜੀ ਜਿਹੜਾ ਆਪਣੇ ਕੋਲ ਆਹ ਦੁਪੱਟਾ ਹੈ ਜੀ, ਹੁਣ ਆਪਾਂ ਇਹਦੇ ਨਾਲ ਡਾਈ ਕਰਾਂਗੇ। ਆਹ ਦੇਖੋ ਜੀ, ਜਿਹੜਾ ਇਹਦਾ ਲੈਸ ਲੱਗੀ ਹੋਈ ਆ ਉਹਦੇ ਨਾਲ ਤਾਂ ਆਪਣਾ ਇਹ ਕਲਰ ਮਿਲਦਾ ਹੈਗਾ, ਵੀ ਇਹ ਕਲਰ ਮਿਲਦਾ। ਤੇ ਆਪਾਂ ਜੀ ਇਹ ਮਜੈਂਟਾ ਕਲਰ ਦਾ ਡਿਜ਼ਾਈਨ ਬਣਾਵਾਂਗੇ, ਮਜੈਂਟਾ ਕਲਰ ਦਾ ਜਿਹੜਾ ਦੁਪੱਟਾ ਡਾਈ ਕਰਾਂਗੇ। ਆਹ ਦੇਖੋ ਜੀ, ਆਪਣੇ ਆਹ ਸੂਟ ਇਹ ਆਪਣੇ ਖੁਦ ਸਟਿਚ ਕੀਤੇ ਹੋਏ ਨੇਗੇ। ਆਪਣਾ ਨਾ ਜੀ ਇੱਕ ਗੱਲ ਹੋਰ ਦੱਸਣੀ ਸੀ, ਇੰਸਟਾਗ੍ਰਾਮ ਤੇ ਨਾ ਆਪਣਾ ਪੇਜ ਬਣਿਆ ਹੋਇਆ ਹੈਗਾ ਏ ਸਟਾਰ ਬੁਟੀਕ ਦਾ। ਉਹ 'ਤੇ ਜੀ ਆਪਾਂ ਵੀਡੀਓ ਪਾਉਂਦੇ ਆ, ਵਰਕ ਵੀ ਕਰਾਉਂਦੇ ਆ, ਸਟਿਚਿੰਗ ਦਾ ਵੀ ਆਪਣਾ ਕੰਮ ਹੈਗਾ। ਤੇ ਜੀ ਆਹ ਹੁਣ ਜਿਹੜੀ ਆਪਣੀ ਫੋਟੋ ਲਾਈ ਹੋਈ ਹੈਗੀ ਸਕਰੀਨ ਤੇ, ਇਹ ਆਪਣਾ ਪੇਜ ਹੈਗਾ, ਇਹਨੂੰ ਜ਼ਰੂਰ ਫੋਲੋ ਕਰਿਓ ਜੀ ਇੰਸਟਾਗ੍ਰਾਮ ਤੇ, ਤੇ ਵੀਡੀਓ ਜ਼ਰੂਰ ਦੇਖਿਓ। ਚਲੋ ਜੀ ਹੁਣ ਆਪਣਾ ਜਿਹੜਾ ਦੁਪੱਟਾ ਹੈਗਾ ਡਾਈ ਕਰ ਦਿਆਂਗੇ। ਲਓ ਜੀ ਹੁਣ ਜਿਹੜਾ ਆਪਾਂ ਦੁਪੱਟਾ ਹੈਗਾ ਪਿਓਰ ਦਾ, ਇਹ ਆਪਣਾ ਦੁਪੱਟਾ। ਹੁਣ ਜੀ ਇਹਦਾ ਆਪਾਂ ਨੀਚੋਂ ਬਾਰਡਰ ਕਰਨਾ ਹੈਗਾ, ਨੀਚੇ ਵਾਲਾ ਫੋਰ ਸਾਈਡ ਬਾਰਡਰ ਨਹੀਂ ਕਰਨਾ ਇਹਦਾ, ਆਪਾਂ ਨੀਚੋਂ ਬਾਰਡਰ ਕਰਨਾ ਵੀ ਮੈਨੂੰ ਉਹ ਡਿਜ਼ਾਈਨ ਵੀ ਮੈਂ ਆਪਦੇ ਦੁਪੱਟੇ ਦਾ ਕਰਨਾ ਹੈਗਾ। ਚਲੋ ਜੀ ਹੁਣ ਤੁਹਾਨੂੰ ਦੁਪੱਟਾ ਬੰਨ੍ਹ ਕੇ ਦਿਖਾਉਣੇ ਆ ਵੀ ਆਪਾਂ ਕਿਵੇਂ ਬੰਨ੍ਹਣਾ ਹੈਗਾ। ਜਿਹੜਾ ਇਹ ਬਾਰਡਰ ਹੈਗਾ ਇਹਦਾ ਨੀਚੋਂ ਦੋਨੇ ਸਾਈਡਾਂ ਤੋਂ ਜੀ ਦੁਪੱਟੇ ਦਾ, ਜਿਹੜਾ ਦੁਪੱਟੇ ਦਾ ਜੀ ਆਪਾਂ ਨੇ ਐਨਾ ਐਨਾ ਬਾਰਡਰ ਕਰਨਾ, ਇਧਰੋਂ ਆਪਾਂ ਰੱਖਾਂਗੇ ਪਲੇਨ ਜੀ। ਚਲੋ ਜੀ ਹੁਣ ਆਪਾਂ ਡਿਜ਼ਾਈਨਿੰਗ ਕਰਦੇ ਹਾਂ ਇਹਦੀ। ਲਓ ਜੀ ਹੁਣ ਆਪਾਂ ਨੇ ਜਿਹੜਾ ਦੁਪੱਟਾ ਇੱਥੋਂ ਇੰਨਾ ਫੜ ਲਿਆ, ਇਕੱਠਾ ਕਰ ਲਿਆ ਜੀ ਆਪਾਂ ਨੇ ਨੀਚੋਂ ਦੁਪੱਟਾ। ਆਹ ਚੀਜ਼ ਆਪਾਂ ਨੇ ਬਰਾਬਰ ਰੱਖਣੀ ਹੈ ਜੀ, ਇੱਥੋਂ ਪੂਰਾ ਖਿੱਚ ਕੇ ਜੀ ਇੰਨੀ ਆਪਾਂ ਨੇ ਜਿਹੜਾ ਰੱਖਣਾ ਇਹ ਪਲੇਨ ਤਿੰਨ ਚਾਰ ਉਂਗਲ ਜੀ ਆਪਾਂ ਰੱਖ ਸਕਦੇ ਹਾਂ, ਉਹ ਆਪਦੀ ਇੱਛਾ ਜੀ। ਇੱਥੋਂ ਵੀ ਡਿਜ਼ਾਈਨ ਪਾਉਣ ਲੱਗਣਾ ਤੁਸੀਂ ਉੱਥੋਂ ਵੀ ਪਾ ਸਕਦੇ ਹੋ, ਨਹੀਂ ਜੀ ਚਾਰ ਪੰਜ ਉਂਗਲ ਆਪਾਂ ਜੀ ਇੱਥੋਂ ਇੰਨਾ ਛੱਡਾਂਗੇ, ਚਾਰ ਕੁ ਉਂਗਲ ਪੰਜ ਕੁ ਉਂਗਲ ਛੱਡ ਲਾਂਗੇ, ਚਾਰ ਪੰਜ ਉਂਗਲ ਜੀ। ਲੈ ਫੜੋ।
ਜੀ। ਤੇ ਦੋ ਹੱਥਾਂ ਨਾਲ ਜੀ ਆਪਾਂ ਨੇ ਪੂਰਾ ਇਹ ਦੁਪੱਟਾ, ਚਾਹੇ ਪੈਰ ਨਾਲ ਜੀ ਆਪਾਂ ਨੇ ਖਿੱਚ ਕੇ ਰੱਖਣਾ। ਇੱਥੋਂ ਜੀ ਚੰਗੀ ਤਰ੍ਹਾਂ ਆਪਾਂ ਨੇ ਇਹ ਕੱਸਣਾ ਹੈਗਾ। ਲਓ ਜੀ, ਹੁਣ ਆਪਾਂ ਨੇ ਜਿਹੜੇ ਇਹ ਬਾਟਾ ਇਦਾਂ ਦੇਣੇ ਨੇਗੇ, ਧਾਗਾ ਪੂਰਾ ਕੱਸਣਾ ਜੀ, ਚੰਗੀ ਤਰ੍ਹਾਂ ਕੱਸਣਾ ਜੀ ਆਪਾਂ ਨੇ। ਚੰਗੀ ਤਰ੍ਹਾਂ ਜੀ ਕੱਸਦੇ ਜਾਣਾ ਆਪਾਂ ਨੇ। ਇੱਕ ਸਾਈਡ ਤੋਂ ਜੀ ਦੁਪੱਟਾ ਪੂਰਾ ਫੜ ਕੇ ਰੱਖਣਾ ਹੈਗਾ। ਇਹ ਆਪਦੇ ਹਿਸਾਬ ਨਾਲ ਜੀ ਆਪਾਂ ਵੱਧ ਘੱਟ ਡਿਜ਼ਾਈਨ ਰੱਖ ਸਕਦੇ ਹਾਂ, ਚਾਹੇ ਗਿੱਠ ਦਾ ਲਾ ਲਓ, ਚਾਹੇ ਦੋ ਗਿੱਠਾਂ ਦਾ ਜੀ। ਇਹ ਆਪਦੇ ਅਕੋਰਡਿੰਗ ਆਪਣਾ ਜਿੰਨਾ ਵੀ ਆਪਾਂ ਨੇ ਡਿਜ਼ਾਈਨ ਪਾਉਣਾ ਜੀ ਉਵੇਂ ਰੱਖ ਸਕਦੇ ਆਂਗੇ। ਇੱਥੋਂ ਜੀ ਹੁਣ ਆਪਾਂ ਨੇ ਤਾਂ ਦੇਖੋ ਗਿੱਠਕ ਦਾ ਡਿਜ਼ਾਈਨ ਐਵੇਂ ਪਾ ਲੈਣਾ। ਇਹ ਆਪਾਂ ਜੀ ਐਂ ਬਟੇ ਦੇਣਾ ਦਿੰਦੇ ਜਾਣਾ। ਇੱਥੋਂ ਚਾਹੇ ਆਪਾਂ ਜੀ ਸੰਘਣੇ ਰੱਖ ਸਕਦੇ ਹਾਂ। ਆਪਦੇ ਅਕੋਰਡਿੰਗ ਜੀ ਆਪਾਂ ਕਿਹੋ ਜਿਹਾ ਮਰਜ਼ੀ ਡਿਜ਼ਾਈਨ ਇੱਥੇ ਪਾ ਸਕਦੇ ਆਂਗੇ। ਤੁਸੀਂ ਵੀ ਜੀ ਜ਼ਰੂਰ ਟਰਾਈ ਕਰਕੇ ਦੇਖਿਆ ਕਰੋ। ਘਰੇ ਜੀ ਆਪਾਂ ਸਭ ਕੁਛ ਆਪਾਂ ਡਾਈ ਕਰ ਘਰੇ ਜੀ ਆਪਾਂ ਡਾਈ ਕਰ ਸਕਦੇ ਆਂਗੇ ਇੱਦਾਂ। ਡਿਜ਼ਾਈਨ ਆਪਾਂ ਨੂੰ ਚਾਹੀਦਾ ਸੀ। ਐਂਡ 'ਤੇ ਜੀ ਆਪਾਂ ਇੱਥੇ ਗੱਠ ਦੇਣ ਲੱਗਦੇ ਹਾਂ। ਚੰਗੀ ਤਰ੍ਹਾਂ ਜੀ ਇੱਥੇ ਆਪਾਂ ਗੱਠ ਦੇਣੀ ਹੈਗੀ, ਦੋ ਤਿੰਨ ਵੱਟ ਦੇ ਦੇਣੇ ਨੇ ਜੀ, ਜਿਹੜੀ ਆਪਣੀ ਗੱਠ ਖੁੱਲੇ ਨਾ ਇੱਥੋਂ। ਤੁਸੀਂ ਵੀ ਜੀ ਘਰੇ ਦੁਪੱਟਾ ਜਿਹੜਾ ਡਾਈ ਕਰ ਸਕਦੇ ਹੋਗੇ, ਸੂਟ ਨਾਲ ਦੀ ਮੈਚਿੰਗ ਕਰ ਸਕਦੇ ਹੋ ਜੀ। ਲਓ ਜੀ, ਹੁਣ ਆਪਾਂ ਨੇ ਦੇਖੋ ਇਧਰੋਂ ਬਾਰਡਰ ਵਾਂਗੂ ਰੱਖ ਲਿਆ, ਆਹ ਆਪਾਂ ਡਿਜ਼ਾਈਨ ਕਰ ਲਿਆ ਜੀ, ਇੱਥੇ ਬੰਨ ਲਿਆ ਆਪਾਂ ਨੇ, ਠੀਕ ਹੈ। ਹੁਣ ਇੱਧਰਲੀ ਸਾਈਡ ਜੀ ਆਪਾਂ ਨੇ ਓਨਾ ਹੀ ਇੱਥੋਂ ਵੀ ਮਿਣ ਕੇ ਆਪਾਂ ਨੇ ਆਹ ਚੀਜ਼ ਜਿਹੜੀ ਬਾਰਡਰ ਜੀ ਪੂਰਾ ਮਿਣ ਕੇ ਇਹ ਜਗ੍ਹਾ ਵੀ ਬੰਨਣੀ ਹੈਗੀ, ਇੰਨਾ ਉਹ ਰੱਖ ਕੇ ਜੀ ਆਪਾਂ ਨੇ ਜਗ੍ਹਾ, ਬਾਕੀ ਆਪਾਂ ਨੇ ਬੰਨਣਾ ਜੀ। ਲਓ ਜੀ, ਹੁਣ ਆਪਾਂ ਨੇ ਜਿਹੜਾ ਆ ਇੱਧਰਲੀ ਸਾਈਡ ਦਾ ਡਿਜ਼ਾਈਨ ਬੰਨ ਲਿਆ, ਓਨਾ ਰੱਖ ਕੇ ਆਪਾਂ ਨੇ ਹਿੱਸਾ, ਹੁਣ ਜੀ ਆਪਾਂ ਇੱਧਰ ਬੰਨਾਂਗੇ। ਹੁਣ ਜੀ ਆਪਾਂ ਇਹ ਇੱਥੇ ਗੱਠ ਚੰਗੀ ਤਰ੍ਹਾਂ ਦੇ ਲੈਣੀ ਹੈ ਜੀ ਪਹਿਲਾਂ।
ਇੱਧਰ ਜੀ ਚਾਹੇ ਆਪਾਂ ਪੈਰ ਨਾਲ ਐਵੇਂ ਆਪਾਂ ਪੈਰ ਦੇ ਥੱਲੇ ਦੇ ਲੈਣਾ ਦੁਪੱਟਾ। ਹੁਣ ਆਪਾਂ ਇਹ ਚੰਗੀ ਤਰ੍ਹਾਂ ਕੱਸਣੇ ਨੇ ਜੀ। ਲਓ ਜੀ, ਇੱਥੇ ਆਪਾਂ ਨੇ ਦੇ ਲੈਣ ਦੂਹਰੇ ਬਟਾ ਦੇ ਲੈਣਾ ਇੱਥੇ। ਦੂਹਰਾ ਬਟਾ ਦੇ ਕੇ ਜੀ ਇੱਥੋਂ ਆਪਾਂ ਸੰਘਣੇ ਕਰ ਦੇਣੇ ਨੇ ਵਾਲ। ਆਹ ਦੇਖੋ ਜੀ, ਇੱਥੋਂ ਆਪਾਂ ਨੇ ਵਾਲ ਸੰਘਣੇ ਕਰਤੇ, ਆਹ ਉਰੇ ਆਪਣੇ ਵਾਲ ਸਿੱਧੇ ਨੇ ਜੀ। ਇਹ ਆਪਾਂ ਨੇ ਜੀ ਇਹਦੇ ਨਾਲ ਮਿਣ ਕੇ ਦੇਖ ਲੈਣਾ ਵੀ ਆਪਣਾ ਕਿੰਨਾ ਕੁ ਡਿਜ਼ਾਈਨ ਹਨਾ ਹੋਇਆ, ਦੋਵੇਂ ਡਿਜ਼ਾਈਨ ਬਰਾਬਰ ਰੱਖਣਾ ਜੀ ਆਪਾਂ ਨੇ। ਲਓ ਜੀ, ਹੁਣ ਆਪਾਂ ਨੇ ਇੱਥੇ ਤੱਕ ਪੂਰਾ ਬੰਨ੍ਹ ਲਿਆ। ਇੱਥੇ ਆਪਾਂ ਨੇ ਦੇਣਾ ਜੀ ਵਟ, ਗੱਠ ਦੇ ਲੈਣੀ ਹੈ ਚੰਗੀ ਤਰ੍ਹਾਂ ਜੀ, ਆਪਾਂ ਨੇ ਗੱਠ ਦੇ ਲੈਣੀ ਹੈ। ਲਓ ਜੀ, ਹੁਣ ਦੇਖੋ ਆਪਾਂ ਆਹ ਦੋਨੇ ਲਾਈਨਾਂ ਜਿਹੜੀਆਂ ਆਪਾਂ ਨੇ ਬੰਨ੍ਹ ਲਈਆਂ ਬਾਰਡਰ ਦੇ ਨੀਚੋਂ। ਆਹ ਦੇਖੋ ਜੀ, ਇਹ ਨੀਚੇ ਆਪਾਂ ਨੇ ਪਲੇਨ ਰੱਖਿਆ, ਆਹ ਉਰੇ ਆਪਾਂ ਨੇ ਬੰਨ੍ਹ ਲਿਆ ਜੀ ਤੇ ਇੱਧਰੋਂ ਬੰਨਿਆ। ਆਹ ਚੀਜ਼ ਵੀ ਆਪਾਂ ਨੇ ਬਰਾਬਰ ਰੱਖੀ ਜਿੰਨਾ ਆਪਾਂ ਨੂੰ ਲੋੜ ਸੀ। ਆਹ ਆਪਣਾ ਪਲੇਨ ਰਹੂਗਾ ਜੀ ਕੱਪੜਾ।
ਦੁਪੱਟਾ ਬੰਨਣ ਤੋਂ ਬਾਅਦ ਜੀ ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਰੰਗ ਕਾਟ ਕਰਾਂਗੇ ਵੀ ਫੇਰ ਹੀ ਰੰਗ ਚੜੂਗਾ ਜੀ ਇਹਨੂੰ।
ਲਓ ਜੀ, ਜੇ ਆਪਾਂ ਰੰਗ ਕਾਟ ਪਾਉਣੇ ਆਂਗੇ, ਚੰਗੀ ਤਰ੍ਹਾਂ ਹਿਲਾ ਲੈਣਾ, ਇੱਕ ਚਮਚਾ ਭਰ ਕੇ ਆਪਾਂ ਰੰਗ ਕਾਟ ਦਾ ਪਾ ਦੇਣਾ ਜੀ। ਲਓ ਜੀ, ਹੁਣ ਆਪਾਂ ਨੇ ਰੰਗ ਕਾਟ ਜਿਹੜਾ ਉਬਲਣ ਲੱਗ ਗਿਆ। ਹੁਣ ਇਹਦੇ ਵਿੱਚ ਦੁਪੱਟਾ ਡਿੱਪ ਕਰਾਂਗੇ ਆਪਾਂ ਇਹਦਾ ਰੰਗ ਕੱਟਣ ਲਈ ਜੀ। ਇਹਦਾ ਰੰਗ ਆਪਾਂ ਨੇ ਕੱਟ ਲੈਣਾ ਜੀ, ਫੇਰ ਡਾਈ ਹੋਊ ਦੁਪੱਟਾ। ਗੈਸ ਆਪਾਂ ਬੰਦ ਕਰ ਦਿੰਦੇ ਹਾਂ। ਆਪਣਾ ਜਿਹੜਾ ਰੰਗ ਕਾਟ ਹੈ, ਆਪਣਾ ਜਿਹੜਾ ਦੁਪੱਟਾ ਜੀ, ਦੇਖੋ ਰੰਗ ਬਿਲਕੁਲ ਨਿਕਲ ਗਿਆ ਇਹਦਾ। ਹੁਣ ਆਪਾਂ ਜੀ ਇਹਨੂੰ ਬਾਹਰ ਕੱਢ ਲੈਣਾ ਚੰਗੀ ਤਰ੍ਹਾਂ। ਦੇਖੋ ਰੰਗ ਬਿਲਕੁਲ ਕੱਟਿਆ ਗਿਆ। ਹੁਣ ਜੇ ਆਪਾਂ ਸਿੰਪਲ ਪਾਣੀ 'ਚ, ਠੰਡਾ ਪਾਣੀ ਹੈ ਇਹ, ਇਹ 'ਚ ਆਪਾਂ ਕੇਰਾਂ ਧੋ ਲੈਣਾ ਇਹਨੂੰ ਚੰਗੀ ਤਰ੍ਹਾਂ ਜੀ, ਆਪਾਂ ਨੇ ਇਹਨੂੰ ਧੋ ਲੈਣਾ। ਲਓ ਜੀ, ਆਪਾਂ ਨੇ ਚੰਗੀ ਤਰ੍ਹਾਂ ਇਹਨੂੰ ਨਿਚੋੜ ਲਿਆ। ਹੁਣ ਆਹ ਦੇਖੋ,
ਐਂ ਝਾੜ ਜੇ ਦੇਣਾ ਜੀ ਦੁਪੱਟੇ ਨੂੰ।
ਹਾਂਜੀ, ਇੱਧਰ ਆਪਣਾ ਪਾਣੀ ਗਰਮ ਹੋ ਰਿਹਾ ਤੇ ਇਹਦੇ ਵਿੱਚ ਆਪਾਂ ਨਾ ਆਹ ਗੁਲਾਬੀ ਕਲਰ ਹੈ ਜਿਹੜਾ ਇਹ ਪਾਵਾਂਗੇ। ਹਾਂਜੀ, ਇਹਦੇ ਵਿੱਚ ਆਪਾਂ ਨੇ ਆਹ ਜਿਹੜਾ ਰੰਗ ਹੈ ਅੱਧਾ ਚਮਚ ਪਾ ਲਿਆ, ਇਹ ਪਾਵਾਂਗੇ ਇਹਦੇ ਵਿੱਚ। ਇਹ 'ਚ ਜੀ ਆਪਾਂ ਇਹ 'ਚ ਜੀ ਆਪਾਂ ਅੱਧਾ ਚਮਚਾ ਨੂਣ ਦਾ ਪਾ ਦਾਂਗੇ। ਚੰਗੀ ਤਰ੍ਹਾਂ ਆਪਾਂ ਨੇ ਇਹਨੂੰ ਮਿਕਸ ਕਰ ਲਾਂਗੇ। ਹੁਣ ਸੱਤ ਅੱਠ ਮਿੰਟ ਜੀ ਇਹ ਰੰਗ ਨੂੰ ਆਪਾਂ ਪੱਕਣ ਦਿਓ। ਇਸ ਤੋਂ ਬਾਅਦ ਜੀ ਆਪਾਂ dupatta ਡਾਈ ਕਰਾਂਗੇ।
ਤੇ ਹੁਣ ਜੀ ਆਪਾਂ ਜਿਹੜਾ ਕਲਰ ਆਪਣਾ ਪੂਰਾ ਗਰਮ ਹੋਇਆ ਪਿਆ, ਇਹਦੇ ਵਿੱਚ ਇਹਨੂੰ ਡਿਪ ਕਰ ਦੇਣਾ ਜੀ ਚੰਗੀ ਤਰ੍ਹਾਂ। ਚੰਗੀ ਤਰ੍ਹਾਂ ਆਪਾਂ ਨੇ ਜੀ ਪੰਜ ਸੱਤ ਮਿੰਟ ਇਹਨੂੰ ਡੁਬੋ ਕੇ ਰੱਖਣਾ ਕਲਰ ਦੇ ਵਿੱਚ।
ਸ਼ਰਟ ਹੈਗੀ ਇਹ, ਆਪਾਂ dupatta ਐਂ ਚੱਕ ਕੇ ਮਿਲਾ ਕੇ ਦੇਖਣਾ ਹੈ ਵੀ ਕਲਰ ਮਿਲਦਾ ਕਿ ਨਾ ਜੀ। ਜੇ ਆਪਾਂ ਨੂੰ ਕੋਈ ਕਲਰ ਲਾਈਟ ਲੱਗੇ ਤਾਂ ਕਲਰ ਹੋਰ ਪਾ ਲੈਣਾ, ਜੇ ਊਂ ਆਪਣਾ ਜੀ ਸੁੱਕੇ ਤੋਂ ਜਿਹੜਾ ਕਲਰ ਹੈ ਮੈਚ ਕਰੂਗਾ। ਆਹ ਦੇਖੋ ਜੀ, ਸੁੱਕੇ ਤੋਂ ਕਲਰ ਹੈ ਜਿਹੜਾ ਮੈਚ ਕਰੂਗਾ ਜੀ। ਚੰਗੀ ਤਰ੍ਹਾਂ ਆਪਾਂ ਨੇ ਸੱਤ ਅੱਠ ਮਿੰਟ ਜੀ ਇਹਨੂੰ ਚੰਗੀ ਤਰ੍ਹਾਂ ਪਕਾਉਣਾ ਹੈਗਾ। ਬਸ ਜਿਹੜੀ ਆਪਾਂ ਜਿਹਦੇ ਨਾਲ ਮੈਚ ਕਰਨਾ ਜੀ, ਹੁਣ ਆਪਾਂ ਜਿਵੇਂ ਆਹ ਸ਼ਰਟ ਨਾਲ ਮੈਚ ਕਰਨਾ, ਆਪਾਂ ਇਹਦੇ ਨਾਲ ਮਿਲਾ ਕੇ ਦੇਖਾਂਗੇ ਜੀ। ਲਓ ਜੀ, ਆ ਦੇਖੋ ਆਪਣਾ dupatta ਜਿਹੜਾ ਡਾਈ ਹੋ ਗਿਆ। ਹੁਣ ਆਪਾਂ ਜੀ ਇਹਨੂੰ ਬਾਹਰ ਕੱਢਾਂਗੇ। ਡਾਈ ਹੋ ਗਿਆ ਜੀ, ਪੂਰਾ ਰੰਗ ਪੱਕ ਗਿਆ ਜੀ, ਆਪਣਾ ਦੁਪੱਟੇ ਨੂੰ ਚੜ ਗਿਆ। ਪਾਣੀ ਜੀ ਆਪਾਂ ਨੇ ਥੋੜ੍ਹਾ ਹੀ ਪਾਉਣਾ ਰੰਗ ਦੇ ਉਹਦੇ, ਜਿਵੇਂ ਆਪਣਾ dupatta ਜੀ ਉਸ ਹਿਸਾਬ ਨਾਲ ਦੋ ਕੁ ਲੀਟਰ ਪਾਣੀ ਬਹੁਤ ਹੈ ਜੀ। ਫਿਰ ਬਾਹਲਾ ਪਾਣੀ ਵੀ ਆਪਾਂ ਨੇ ਕੀ ਕਰਨਾ ਹੈਗਾ। ਲਓ ਜੀ, ਹੁਣ ਆਪਾਂ ਨੇ ਗੈਸ ਬੰਦ ਕਰਤਾ। ਲਓ ਜੀ, ਹੁਣ ਆਪਣਾ ਜਿਹੜਾ ਰੰਗ ਹੈ ਚੰਗੀ ਤਰ੍ਹਾਂ ਪੱਕ ਗਿਆ। ਚੰਗੀ ਤਰ੍ਹਾਂ ਜੀ ਨਿਚੋੜ ਲੈਣਾ। ਹੁਣ ਆਪਾਂ ਜੀ ਆਪਣਾ ਸਿੰਪਲ ਪਾਣੀ ਜਿਹੜਾ ਲਿਆ ਹੋਇਆ ਬਾਲਟੀ 'ਚ ਪਾ ਦੇਣਾ, ਇਹ 'ਚ ਇਹ 'ਚ ਡੁਬੋ ਦੇਣਾ ਜੀ। ਜਿਹੜਾ ਆਪਣਾ ਐਕਸਟਰਾ ਰੰਗ ਆ ਉਹ ਨਿਕਲ ਜੂਗਾ। ਦੇਖੋ ਜੀ, ਲਓ ਜੀ, ਆਪਾਂ ਨੇ ਚੰਗੀ ਤਰ੍ਹਾਂ ਇਹਨੂੰ ਪਾਣੀ ਵਿੱਚ ਡੁਬੋ ਦੇਣਾ। ਜਿਹੜਾ ਮਾੜਾ ਮੋਟਾ ਐਕਸਟਰਾ ਰੰਗ ਹੁੰਦਾ ਜੀ ਨਿਕਲ ਜਾਂਦਾ ਹੈਗਾ। ਹੁਣ ਜੀ ਦੁਪੱਟੇ ਨੂੰ ਚੰਗੀ ਤਰ੍ਹਾਂ ਨਿਚੋੜ ਲੈਣਾ ਹੈਗਾ। ਆਹ ਦੇਖੋ ਜੀ, ਪਾਣੀ ਵਿੱਚ ਬਿਲਕੁਲ ਮਾੜਾ ਮੋਟਾ ਹੀ ਰੰਗ ਹੈਗਾ। ਚੰਗੀ ਤਰ੍ਹਾਂ ਨਿਚੋੜ ਲੈਣਾ ਜੀ। ਚਲੋ ਜੀ, ਹੁਣ ਆਪਾਂ ਇਹਨੂੰ ਖੋਲ੍ਹਦੇ ਹਾਂ। ਲਓ ਜੀ, ਹੁਣ ਆਪਾਂ ਨੇ ਜਿਹੜਾ ਇਹ ਨਿਚੋੜ ਲਿਆ ਸੀਗਾ dupatta, ਹੁਣ ਜੀ ਆਪਾਂ ਇਹਦੀ ਕਟਿੰਗ ਕਰਦੇ ਹਾਂ। ਧਾਗਾ ਆਪਾਂ ਜੀ ਸਾਰਾ ਐ ਖੋਲ੍ਹ ਲੈਣਾ ਹੈਗਾ।
ਸਾਰਾ ਧਾਗਾ ਜੀ ਆਪਾਂ ਨੇ ਖੋਲ੍ਹ ਲੈਣਾ। ਵੀਡੀਓ ਨੂੰ ਜੀ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਕਮੈਂਟਾਂ ਵਿੱਚ ਵੀ ਦੱਸਿਓ ਕਿੱਦਾਂ ਦੀਆਂ ਲੱਗਦੀਆਂ ਨੇ ਜੀ ਸਾਡੀਆਂ ਵੀਡੀਓ। ਤੇ ਭੈਣਾਂ ਦੇ ਕਮੈਂਟ ਆਉਂਦੇ ਨੇ ਜੀ, ਉਹਨਾਂ ਦਾ ਬਹੁਤ ਬਹੁਤ ਹੀ ਧੰਨਵਾਦ ਇੰਨਾ ਪਿਆਰ ਦੇਣ ਲਈ ਸਾਨੂੰ। ਆਹ ਦੇਖੋ ਜੀ, ਆਪਣੇ ਬਟ ਉਵੇਂ ਹੀ ਪਏ ਨੇਗੇ। ਡਿਜ਼ਾਈਨਿੰਗ ਤੁਸੀਂ ਖੁਦ ਚੈੱਕ ਕਰ ਸਕਦੇ ਹੋ ਜੀ। ਲਓ ਜੀ, ਹੁਣ ਆਪਾਂ ਨੇ ਇੱਕ ਸਾਈਡ ਤਾਂ ਉਧੇੜ ਲਈ। ਇਸੇ ਤਰ੍ਹਾਂ ਜੀ ਆਪਾਂ ਨੇ ਜਿਹੜਾ ਆਹ ਧਾਗਾ ਇਹ ਵੀ ਆਪਾਂ ਖੋਲ੍ਹ ਦਿਆਂਗੇ, ਫਿਰ ਆਪਣੀ ਵੀਡੀਓ ਬਾਹਲੀ ਲੰਬੀ ਹੋ ਜੂਗੀ। ਲਓ ਜੀ, ਹੁਣ ਆਪਾਂ ਨੇ ਚੰਗੀ ਤਰ੍ਹਾਂ ਇਹਨੂੰ ਖੋਲ੍ਹ ਕੇ ਦਿਖਾਉਣੇ ਆ ਦੁਪੱਟੇ ਨੂੰ। ਹਾਂਜੀ, ਹੁਣ ਦੇਖੋ ਆਪਣਾ ਦੁਪੱਟਾ ਜਿਹੜਾ ਕਿੰਨਾ ਸੋਹਣਾ ਡਾਈ ਹੋਇਆ ਹੈਗਾ। ਸਾਨੂੰ ਤਾਂ ਜੀ ਦੇਖੋ ਬਹੁਤ ਸੋਹਣਾ ਲੱਗਿਆ ਹਨਾ, ਵੀ ਬਹੁਤ ਸੋਹਣਾ ਡਾਈ ਹੋਇਆ। ਇੱਕ ਭੈਣ ਦਾ ਕਮੈਂਟ ਸੀ ਜੀ, ਇੱਕ ਭੈਣ ਦਾ ਕਮੈਂਟ ਸੀਗਾ ਵੀ ਸੂਟ ਨਾਲ ਦੀਦੀ ਵੀ ਡਾਈ ਕਰਕੇ ਦਿਖਾਓ। ਆ ਦੇਖੋ ਜੀ, ਪ੍ਰੋਪਰ ਮਜੈਂਟਾ ਕਲਰ ਮੈਚ ਹੋਇਆ ਤੇ ਆ ਆਪਾਂ ਜੀ ਡਿਜ਼ਾਈਨ ਪਾ ਲਿਆ। ਆ ਦੇਖੋ, ਜਿਹੜੀ ਆਪਾਂ ਨੇ ਆ ਕੱਟ ਵਾਲੀ ਆਪਣੀ ਲੈਸ ਲੱਗੀ ਹੋਈ ਹੈ ਬਾਂਹ ਤੇ ਜੀ, ਇਹ ਆਪਣਾ ਪ੍ਰੋਪਰ ਕਲਰ ਮਿਲਦਾ ਜੀ ਸੇਮ। ਦੇਖੋ ਦੁਪੱਟੇ ਤੇ ਡਿਜ਼ਾਈਨ ਪਾਤਾ ਜੀ ਤੇ ਸੂਟ ਨਾਲ ਪੂਰੀ ਮੈਚਿੰਗ ਦੁਪੱਟੇ ਦੀ ਹੋ ਰਹੀ ਹੈ ਜੀ ਆਪਣੀ। ਤੁਸੀਂ ਵੀ ਇਦਾਂ ਦੇ ਕੋਈ ਸੋਹਣੀ ਸੋਹਣੀ ਹੋਰ ਵੀਡੀਓ ਚਾਹੁੰਦੇ ਹੋ ਜੀ ਵੀ ਸਾਨੂੰ ਇਦਾਂ ਡਾਈ ਕਰਕੇ ਦਿਖਾਓ, ਕਮੈਂਟਾਂ ਵਿੱਚ ਜ਼ਰੂਰ ਦੱਸਣਾ ਜੀ। ਤੇ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਦੇਖੋ ਜੀ ਆਪਾਂ ਨੇ ਕਿੰਨਾ ਸੋਹਣਾ ਡਿਜ਼ਾਈਨ ਪਾਇਆ ਹੈਗਾ, ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਣਾ ਜੀ। ਪੂਰੀ ਮੈਚਿੰਗ ਹੋ ਰਹੀ ਹੈ ਜੀ, ਕਈ ਵਾਰ ਫੋਟੋ ਤੇ ਵੀ ਘੱਟ ਹੁੰਦੀ ਹੈ, ਪਰ ਪੂਰੀ ਅਸੀਂ ਪ੍ਰੋਪਰ ਮੈਚਿੰਗ ਕੀਤੀ ਹੈ ਜੀ ਦੁਪੱਟੇ ਦੀ। ਇਹ ਤੁਹਾਨੂੰ ਸੂਟ ਲਾ ਕੇ ਤਾਂ ਦਿਖਾਇਆ ਵੀ ਕਈ ਵਾਰ ਕਹਿੰਦੇ ਨੇ ਵੀ ਨਹੀਂ ਮੈਚਿੰਗ ਹੋਈ ਜੀ। ਹੁਣ ਆਪਣੇ ਇਹ ਪ੍ਰੋਪਰ ਮੈਚਿੰਗ ਹੋਈ ਹੈ ਜੀ। ਆਪਾਂ ਸੂਟ ਨਾਲ ਜਿਹੜਾ ਆਪਣਾ ਦੁਪੱਟਾ ਮੈਚ ਕੀਤਾ ਹੈਗਾ, ਲਾਈਵ ਵੀਡੀਓ ਬਣਾ ਕੇ ਦਿਖਾਇਆ ਹੈਗਾ, ਪੂਰਾ ਡਿਜ਼ਾਈਨ ਪਾਇਆ ਇੱਕ ਤਰ੍ਹਾਂ ਦਾ ਜੀ। ਦੇਖੋ, ਹਾਂਜੀ, ਕਮੈਂਟਾਂ ਵਿੱਚ ਜ਼ਰੂਰ ਦੱਸਣਾ ਵੀ ਸਾਡੀ ਵੀਡੀਓ ਕਿੱਦਾਂ ਦੀ ਲੱਗੀ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਅਗਲੀ ਵੀਡੀਓ 'ਚ ਫਿਰ ਮਿਲਦੇ ਹਾਂ ਜੀ, ਧੰਨਵਾਦ।